ਭਿਆਨਕ ਰੇਲ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਮਾਲ ਗੱਡੀ ਜੋ ਹੈ ਉਹ ਹਾਦਸਾਗ੍ਰਸਤ ਹੋਈ ਹੈ। ਦਰਅਸਲ ਪਟੜੀ ਤੋਂ ਕਈ ਡੱਬੇ ਜੋ ਹੈ ਡੀਰੇਲ ਹੋ ਜਾਂਦੇ ਨੇ। ਤਾਂ ਭਿਆਨਕ ਤਸਵੀਰਾਂ ਹਾਦਸੇ ਦੀਆਂ ਸਾਹਮਣੇ ਆਈਆਂ ਨੇ। ਤਾਸ਼ ਦੇ ਪੱਤਿਆਂ ਵਾਂਗ ਪੂਰੀ ਜੋ ਟ੍ਰੇਨ ਹੈ ਉਹ ਖਿੱਲਰ ਜਾਂਦੀ ਹੈ। ਤਾਂ ਇਹ ਤਸਵੀਰਾਂ ਜੋ ਹੈ ਉਹ ਤੁਹਾਡੇ ਨਾਲ ਸਾਂਝੀਆਂ ਕਰ ਸਕਦੇ ਹਾਂ। ਤੁਸੀਂ ਵੇਖ ਰਹੇ ਹੋ ਕਿ ਜੋ ਟ੍ਰੇਨ ਹੈ ਉਸ ਦੇ ਸਾਰੇ ਹੀ ਡੱਬੇ ਡੀਰੇਲ ਹੋ ਚੁੱਕੇ ਨੇ। ਦੱਸਿਆ ਜਾ ਰਿਹਾ ਹੈ ਕਿ ਕਰੀਬਨ 19 ਡੱਬੇ ਜੋ ਹੈ ਟ੍ਰੇਨ ਦੇ ਉਹ ਪਟੜੀ ਤੋਂ ਉਤਰ ਜਾਂਦੇ ਨੇ ਤੇ ਜਿਸ ਕਰਕੇ ਕਈ ਡੱਬੇ ਜੋ ਹੈ ਹੇਠਾਂ ਨਦੀ ਦੇ ਵਿੱਚ ਵੀ ਜਾ ਡਿੱਗਦੇ ਨੇ। ਤਾਂ ਇਹ ਪੁਲ ਹੈ, ਪੁਲ ਤੋਂ ਟ੍ਰੇਨ ਨਿਕਲ ਰਹੀ ਸੀ, ਲੇਕਿਨ ਇਸੇ ਦੌਰਾਨ ਅਚਾਨਕ ਜੋ ਹੈ ਇਹ ਟ੍ਰੇਨ ਡੀਰੇਲ ਹੋ ਜਾਂਦੀ ਹੈ ਤੇ ਜਿਸ ਕਰਕੇ ਕਈ ਟ੍ਰੇਨ ਦੇ ਡੱਬੇ ਜੋ ਹੈ ਉਹ ਨਦੀ ਦੇ ਵਿੱਚ ਨੀਚੇ ਡਿੱਗ ਜਾਂਦੇ ਨੇ ਤੇ ਕਈ ਡੱਬੇ ਜੋ ਹੈ ਉੱਥੇ ਹੀ ਜੋ ਉੱਪਰ ਝਾੜੀਆਂ ਸੀਗੀਆਂ, ਜੋ ਉੱਥੇ ਆਲੇ ਦੁਆਲੇ ਆਪਾਂ ਕਹਿ ਸਕਦੇ ਹਾਂ ਕਿ ਜ਼ਮੀਨ ਸੀ, ਉੱਥੇ ਡਿੱਗ ਜਾਂਦੇ ਨੇ। ਤਾਂ ਇਹ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ। ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਇਹ ਮਾਲ ਗੱਡੀ ਸੀਗੀ ਤਾਂ ਸੀਮੈਂਟ ਦੇ ਨਾਲ ਜੋ ਹੈ ਇਹ ਭਰੀ ਹੋਈ ਸੀ ਮਾਲ ਗੱਡੀ, ਲੇਕਿਨ ਅਚਾਨਕ ਹੀ ਜਦੋਂ ਇਹ ਟ੍ਰੇਨ ਦੇ ਡੱਬੇ ਡੀਰੇਲ ਹੁੰਦੇ ਨੇ ਤਾਂ ਇਹ ਹਾਦਸਾ ਵਾਪਰ ਜਾਂਦਾ ਹੈ। ਤਾਂ ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਬਿਹਾਰ ਦੇ ਜਮੂਈ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਜਮੂਈ ਦੇ ਵਿੱਚ ਜੋ ਹੈ ਟ੍ਰੇਨ ਡੀਰੇਲ ਹੋਈ ਹੈ। 19 ਡੱਬੇ ਜੋ ਹੈ ਟ੍ਰੇਨ ਦੇ ਉਹ ਪਟੜੀ ਤੋਂ ਉਤਰ ਜਾਂਦੇ ਨੇ ਤੇ ਇਹਨਾਂ ਦੇ ਵਿੱਚੋਂ 10 ਡੱਬੇ ਜੋ ਹੈ ਉਹ ਨਦੀ ਦੇ ਵਿੱਚ ਜਾ ਡਿੱਗਦੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਟ੍ਰੇਨ ਜਿਹੜੀ ਹੈ ਉਹ ਬਰੂਆ ਰਿਵਰ ਦੇ ਕੋਲ, ਬਰੂਆ ਨਦੀ ਦੇ ਕੋਲ ਜੋ ਹੈ ਬ੍ਰਿਜ ਦੇ ਉੱਤੇ, ਪੁਲ ਦੇ ਉੱਤੇ ਜੋ ਹੈ ਇਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਦਰਅਸਲ ਸਿਮੁਲਤਲਾ ਤੇਲਵਾ ਹਾਲਟ ਦੇ ਕੋਲ ਜੋ ਹੈ ਇਹ ਹਾਦਸਾ ਵਾਪਰਿਆ ਹੈ। 42 ਡੱਬੇ ਸੀਗੇ ਇਸ ਪੂਰੀ ਮਾਲ ਗੱਡੀ ਦੇ ਵਿੱਚ, ਲੇਕਿਨ 19 ਡੱਬੇ ਜੋ ਹੈ ਇਸ ਦੇ ਡੀਰੇਲ ਹੋ ਜਾਂਦੇ ਨੇ, ਜਿਸ ਕਰਕੇ ਦੱਸ ਦਈਏ ਕਿ ਭਾਜੜਾਂ ਪੈ ਜਾਂਦੀਆਂ ਨੇ ਪ੍ਰਸ਼ਾਸਨ ਨੂੰ ਵੀ। ਹਾਲਾਂਕਿ ਜਾਂਚ ਪੜਤਾਲ ਹੁਣ ਸ਼ੁਰੂ ਕਰ ਦਿੱਤੀ ਗਈ ਹੈ ਕਿ ਆਖਿਰਕਾਰ ਇਹ ਡੱਬੇ ਡੀਰੇਲ ਕਿਵੇਂ ਹੋਏ, ਕਿਵੇਂ ਜੋ ਹੈ ਇਹ ਟ੍ਰੇਨ ਪਟੜੀ ਤੋਂ ਉਤਰ ਗਈ। ਤਾਂ ਫਿਲਹਾਲ ਉਸ ਬਾਰੇ ਜਾਂਚ ਪੜਤਾਲ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਉਹ ਮੰਜ਼ਰ ਹੋਵੇਗਾ ਕਿ ਸਾਰੀ ਦੀ ਸਾਰੀ ਟ੍ਰੇਨ ਜਿਹੜੀ ਹੈ ਉਹ ਖਿੱਲਰ ਜਾਂਦੀ ਹੈ। ਤਾਸ਼ ਦੇ ਪੱਤਿਆਂ ਵਾਂਗ ਸਾਰੇ ਡੱਬੇ ਜੋ ਹੈ ਇੱਧਰ ਉੱਧਰ ਖਿਲਰੇ ਨਜ਼ਰ ਆ ਰਹੇ ਨੇ। ਤਾਂ ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਨੁਕਸਾਨ ਜਿਹੜਾ ਹੈ ਉਹ ਕਾਫੀ ਜ਼ਿਆਦਾ ਹੋ ਚੁੱਕਿਆ ਹੈ। ਤਾਂ ਸੀਮੈਂਟ ਲੈ ਕੇ ਜੋ ਹੈ ਇਹ ਟ੍ਰੇਨ ਜਾ ਰਹੀ ਸੀਗੀ, ਲੇਕਿਨ ਇਹ ਹਾਦਸਾ ਜੋ ਹੈ ਟ੍ਰੇਨ ਦੇ ਨਾਲ ਹੋ ਜਾਂਦਾ ਹੈ। ਸਿਮੁਲਤਲਾ ਤੋਂ ਤੇਲਵਾ ਜਾ ਰਹੀ ਸੀਗੀ ਤਾਂ ਉਸੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਇਹ ਟ੍ਰੇਨ ਜਿਹੜੀ ਹੈ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਸੀਮੈਂਟ ਦੇ ਨਾਲ ਇਹ ਟ੍ਰੇਨ ਲੱਦੀ ਹੋਈ ਸੀ, ਜਸੀਦੀ ਤੋਂ ਝਾਝਾ ਜਾ ਰਹੀ ਸੀ, ਲੇਕਿਨ ਦੇਰ ਰਾਤ, ਸ਼ਨੀਵਾਰ ਨੂੰ ਦੇਰ ਰਾਤ ਜਿਹੜਾ ਇਹ ਹਾਦਸਾ ਹੋ ਜਾਂਦਾ ਹੈ ਤੇ ਬਹੁਤ ਸਾਰੇ ਜਿਹੜੇ ਟ੍ਰੇਨ ਦੇ ਡੱਬੇ ਨੇ ਉਹ ਡੀਰੇਲ ਹੋ ਜਾਂਦੇ ਨੇ। ਤਾਂ ਇਸ ਮਗਰੋਂ ਹੁਣ ਜਾਂਚ ਪੜਤਾਲ ਹਾਲਾਂਕਿ ਸ਼ੁਰੂ ਕਰ ਦਿੱਤੀ ਗਈ ਹੈ, ਪਤਾ ਲਗਾਇਆ ਜਾ ਰਿਹਾ ਹੈ ਕਿ ਕਿਵੇਂ ਇਹ ਡੀਰੇਲ ਹੋਈ ਹੈ। ਤਾਂ ਫਿਲਹਾਲ ਕੋਈ ਕਾਰਨ ਸਾਹਮਣੇ ਨਹੀਂ ਆਇਆ, ਲੇਕਿਨ ਜਿਹੜਾ ਰੇਲਵੇ ਵਿਭਾਗ ਹੈ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਜੋ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਬੇਹੱਦ ਹੀ ਇਹ ਭਿਆਨਕ ਹਾਦਸਾ ਜੋ ਹੈ ਉਹ ਵਾਪਰਿਆ ਹੈ ਤੇ ਜਿਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਸੋ ਕੀ ਕੁਝ ਬਿਆਨ ਚਸ਼ਮਦੀਦਾਂ ਦੇ ਵੱਲੋਂ ਸਾਹਮਣੇ ਆਏ ਨੇ, ਕਿਵੇਂ ਇਹ ਹਾਦਸਾ ਵਾਪਰਿਆ ਜਾਂ ਫਿਰ ਕਿਵੇਂ ਉਹਨਾਂ ਨੇ ਵੇਖਿਆ ਕਿ ਇਹ ਪੂਰੀ ਜਿਹੜੀ ਟ੍ਰੇਨ ਆ ਉੱਥੇ ਖਿਲਰੀ ਹੋਈ ਹੈ, ਅੱਧੇ ਜਿਹੜੇ ਇੱਕ ਟ੍ਰੇਨ ਦੇ ਡੱਬੇ ਨੇ ਉਹ ਨਦੀ ਦੇ ਵਿੱਚ ਵੀ ਜਾ ਡਿੱਗੇ ਨੇ। ਸੋ ਕੀ ਕੁਝ ਜਾਣਕਾਰੀ ਉੱਥੇ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
हम लोग को 11 बजे रात को मोबाइल देख रहे थे तो आवाज किया, तो हम लोग आके देखे कि ट्रेन पलट गया है।
तो भीड़ लग गई।
हाँ, पूरा पब्लिक जमा हो गया। फिर
फिर क्या समझ
लोग को क्या समझ आया, देखे कि ट्रेन पलट गया है। फिर पुलिसकर्मी था दो तीन। क्या बोले? आठ बोगी। हाँ, आठ बोगी बाहर आया। इधर उधर सब फेंका गया था। फिर आया दूसरा ट्रेन, रात को ले गया वो।
कितना देर से यातायात बाधित है?
क्या बोले सर?
कितना देर से यातायात ट्रेन में?
ये 7-8 घंटा से हम लोग को।
ਭਿਆਨਕ ਰੇਲ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਮਾਲ ਗੱਡੀ ਜੋ ਹੈ ਉਹ ਹਾਦਸਾਗ੍ਰਸਤ ਹੋਈ ਹੈ। ਦਰਅਸਲ ਪਟੜੀ ਤੋਂ ਕਈ ਡੱਬੇ ਜੋ ਹੈ ਡੀਰੇਲ ਹੋ ਜਾਂਦੇ ਨੇ। ਤਾਂ ਭਿਆਨਕ ਤਸਵੀਰਾਂ ਹਾਦਸੇ ਦੀਆਂ ਸਾਹਮਣੇ ਆਈਆਂ ਨੇ। ਤਾਸ਼ ਦੇ ਪੱਤਿਆਂ ਵਾਂਗ ਪੂਰੀ ਜੋ ਟ੍ਰੇਨ ਹੈ ਉਹ ਖਿੱਲਰ ਜਾਂਦੀ ਹੈ। ਤਾਂ ਇਹ ਤਸਵੀਰਾਂ ਜੋ ਹੈ ਉਹ ਤੁਹਾਡੇ ਨਾਲ ਸਾਂਝੀਆਂ ਕਰ ਸਕਦੇ ਹਾਂ। ਤੁਸੀਂ ਵੇਖ ਰਹੇ ਹੋ ਕਿ ਜੋ ਟ੍ਰੇਨ ਹੈ ਉਸ ਦੇ ਸਾਰੇ ਹੀ ਡੱਬੇ ਡੀਰੇਲ ਹੋ ਚੁੱਕੇ ਨੇ। ਦੱਸਿਆ ਜਾ ਰਿਹਾ ਹੈ ਕਿ ਕਰੀਬਨ 19 ਡੱਬੇ ਜੋ ਹੈ ਟ੍ਰੇਨ ਦੇ ਉਹ ਪਟੜੀ ਤੋਂ ਉਤਰ ਜਾਂਦੇ ਨੇ ਤੇ ਜਿਸ ਕਰਕੇ ਕਈ ਡੱਬੇ ਜੋ ਹੈ ਹੇਠਾਂ ਨਦੀ ਦੇ ਵਿੱਚ ਵੀ ਜਾ ਡਿੱਗਦੇ ਨੇ। ਤਾਂ ਇਹ ਪੁਲ ਹੈ, ਪੁਲ ਤੋਂ ਟ੍ਰੇਨ ਨਿਕਲ ਰਹੀ ਸੀ, ਲੇਕਿਨ ਇਸੇ ਦੌਰਾਨ ਅਚਾਨਕ ਜੋ ਹੈ ਇਹ ਟ੍ਰੇਨ ਡੀਰੇਲ ਹੋ ਜਾਂਦੀ ਹੈ ਤੇ ਜਿਸ ਕਰਕੇ ਕਈ ਟ੍ਰੇਨ ਦੇ ਡੱਬੇ ਜੋ ਹੈ ਉਹ ਨਦੀ ਦੇ ਵਿੱਚ ਨੀਚੇ ਡਿੱਗ ਜਾਂਦੇ ਨੇ ਤੇ ਕਈ ਡੱਬੇ ਜੋ ਹੈ ਉੱਥੇ ਹੀ ਜੋ ਉੱਪਰ ਝਾੜੀਆਂ ਸੀਗੀਆਂ, ਜੋ ਉੱਥੇ ਆਲੇ ਦੁਆਲੇ ਆਪਾਂ ਕਹਿ ਸਕਦੇ ਹਾਂ ਕਿ ਜ਼ਮੀਨ ਸੀ, ਉੱਥੇ ਡਿੱਗ ਜਾਂਦੇ ਨੇ। ਤਾਂ ਇਹ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ। ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਇਹ ਮਾਲ ਗੱਡੀ ਸੀਗੀ ਤਾਂ ਸੀਮੈਂਟ ਦੇ ਨਾਲ ਜੋ ਹੈ ਇਹ ਭਰੀ ਹੋਈ ਸੀ ਮਾਲ ਗੱਡੀ, ਲੇਕਿਨ ਅਚਾਨਕ ਹੀ ਜਦੋਂ ਇਹ ਟ੍ਰੇਨ ਦੇ ਡੱਬੇ ਡੀਰੇਲ ਹੁੰਦੇ ਨੇ ਤਾਂ ਇਹ ਹਾਦਸਾ ਵਾਪਰ ਜਾਂਦਾ ਹੈ। ਤਾਂ ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸਦੇ ਕਿ ਬਿਹਾਰ ਦੇ ਜਮੂਈ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਜਮੂਈ ਦੇ ਵਿੱਚ ਜੋ ਹੈ ਟ੍ਰੇਨ ਡੀਰੇਲ ਹੋਈ ਹੈ। 19 ਡੱਬੇ ਜੋ ਹੈ ਟ੍ਰੇਨ ਦੇ ਉਹ ਪਟੜੀ ਤੋਂ ਉਤਰ ਜਾਂਦੇ ਨੇ ਤੇ ਇਹਨਾਂ ਦੇ ਵਿੱਚੋਂ 10 ਡੱਬੇ ਜੋ ਹੈ ਉਹ ਨਦੀ ਦੇ ਵਿੱਚ ਜਾ ਡਿੱਗਦੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਟ੍ਰੇਨ ਜਿਹੜੀ ਹੈ ਉਹ ਬਰੂਆ ਰਿਵਰ ਦੇ ਕੋਲ, ਬਰੂਆ ਨਦੀ ਦੇ ਕੋਲ ਜੋ ਹੈ ਬ੍ਰਿਜ ਦੇ ਉੱਤੇ, ਪੁਲ ਦੇ ਉੱਤੇ ਜੋ ਹੈ ਇਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਦਰਅਸਲ ਸਿਮੁਲਤਲਾ ਤੇਲਵਾ ਹਾਲਟ ਦੇ ਕੋਲ ਜੋ ਹੈ ਹਾਦਸਾ ਵਾਪਰਿਆ ਹੈ। 42 ਡੱਬੇ ਸੀਗੇ ਇਸ ਪੂਰੀ ਮਾਲ ਗੱਡੀ ਦੇ ਵਿੱਚ, ਲੇਕਿਨ 19 ਡੱਬੇ ਜੋ ਹੈ ਇਸ ਦੇ ਡੀਰੇਲ ਹੋ ਜਾਂਦੇ ਨੇ, ਜਿਸ ਕਰਕੇ ਦੱਸਦੇ ਕਿ ਭਾਜੜਾਂ ਪੈ ਜਾਂਦੀਆਂ ਨੇ ਪ੍ਰਸ਼ਾਸਨ ਨੂੰ ਵੀ। ਹਾਲਾਂਕਿ ਜਾਂਚ ਪੜਤਾਲ ਹੁਣ ਸ਼ੁਰੂ ਕਰ ਦਿੱਤੀ ਗਈ ਹੈ ਕਿ ਆਖਿਰਕਾਰ ਇਹ ਡੱਬੇ ਡੀਰੇਲ ਕਿਵੇਂ ਹੋਏ, ਕਿਵੇਂ ਜੋ ਹੈ ਇਹ ਟ੍ਰੇਨ ਪਟੜੀ ਤੋਂ ਉਤਰ ਗਈ। ਤਾਂ ਫਿਲਹਾਲ ਉਸ ਬਾਰੇ ਜਾਂਚ ਪੜਤਾਲ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਉਹ ਮੰਜ਼ਰ ਹੋਵੇਗਾ ਕਿ ਸਾਰੀ ਦੀ ਸਾਰੀ ਟ੍ਰੇਨ ਜਿਹੜੀ ਹੈ ਉਹ ਖਿੱਲਰ ਜਾਂਦੀ ਹੈ। ਤਾਸ਼ ਦੇ ਪੱਤਿਆਂ ਵਾਂਗ ਸਾਰੇ ਡੱਬੇ ਜੋ ਹੈ ਇੱਧਰ ਉੱਧਰ ਖਿਲਰੇ ਨਜ਼ਰ ਆ ਰਹੇ ਨੇ। ਤਾਂ ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਨੁਕਸਾਨ ਜਿਹੜਾ ਹੈ ਉਹ ਕਾਫੀ ਜ਼ਿਆਦਾ ਹੋ ਚੁੱਕਿਆ ਹੈ। ਤਾਂ ਸੀਮੈਂਟ ਲੈ ਕੇ ਜੋ ਹੈ ਇਹ ਟ੍ਰੇਨ ਜਾ ਰਹੀ ਸੀਗੀ, ਲੇਕਿਨ ਇਹ ਹਾਦਸਾ ਜੋ ਹੈ ਟ੍ਰੇਨ ਦੇ ਨਾਲ ਹੋ ਜਾਂਦਾ ਹੈ। ਸਿਮੁਲਤਲਾ ਤੋਂ ਤੇਲਵਾ ਜਾ ਰਹੀ ਸੀਗੀ ਤਾਂ ਉਸੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਇਹ ਟ੍ਰੇਨ ਜਿਹੜੀ ਹੈ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਸੀਮੈਂਟ ਦੇ ਨਾਲ ਇਹ ਟ੍ਰੇਨ ਲੱਦੀ ਹੋਈ ਸੀ, ਜਸੀਦੀ ਤੋਂ ਝਾਝਾ ਜਾ ਰਹੀ ਸੀ, ਲੇਕਿਨ ਦੇਰ ਰਾਤ, ਸ਼ਨੀਵਾਰ ਨੂੰ ਦੇਰ ਰਾਤ ਜਿਹੜਾ ਇਹ ਹਾਦਸਾ ਹੋ ਜਾਂਦਾ ਹੈ ਤੇ ਬਹੁਤ ਸਾਰੇ ਜਿਹੜੇ ਟ੍ਰੇਨ ਦੇ ਡੱਬੇ ਨੇ ਉਹ ਡੀਰੇਲ ਹੋ ਜਾਂਦੇ ਨੇ। ਤਾਂ ਇਸ ਮਗਰੋਂ ਹੁਣ ਜਾਂਚ ਪੜਤਾਲ ਹਾਲਾਂਕਿ ਸ਼ੁਰੂ ਕਰ ਦਿੱਤੀ ਗਈ ਹੈ, ਪਤਾ ਲਗਾਇਆ ਜਾ ਰਿਹਾ ਹੈ ਕਿ ਕਿਵੇਂ ਇਹ ਡੀਰੇਲ ਹੋਈ ਹੈ। ਤਾਂ ਫਿਲਹਾਲ ਕੋਈ ਕਾਰਨ ਸਾਹਮਣੇ ਨਹੀਂ ਆਇਆ, ਲੇਕਿਨ ਜਿਹੜਾ ਰੇਲਵੇ ਵਿਭਾਗ ਹੈ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਜੋ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਬੇਹੱਦ ਹੀ ਇਹ ਭਿਆਨਕ ਹਾਦਸਾ ਜੋ ਹੈ ਉਹ ਵਾਪਰਿਆ ਹੈ ਤੇ ਜਿਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਸੋ ਕੀ ਕੁਝ ਬਿਆਨ ਚਸ਼ਮਦੀਦਾਂ ਦੇ ਵੱਲੋਂ ਸਾਹਮਣੇ ਆਏ ਨੇ, ਕਿਵੇਂ ਇਹ ਹਾਦਸਾ ਵਾਪਰਿਆ ਜਾਂ ਫਿਰ ਕਿਵੇਂ ਉਹਨਾਂ ਨੇ ਵੇਖਿਆ ਕਿ ਇਹ ਪੂਰੀ ਜਿਹੜੀ ਟ੍ਰੇਨ ਆ ਉੱਥੇ ਖਿਲਰੀ ਹੋਈ ਹੈ, ਅੱਧੇ ਜਿਹੜੇ ਟ੍ਰੇਨ ਦੇ ਡੱਬੇ ਨੇ ਉਹ ਨਦੀ ਦੇ ਵਿੱਚ ਵੀ ਜਾ ਡਿੱਗੇ ਨੇ। ਸੋ ਕੀ ਕੁਝ ਜਾਣਕਾਰੀ ਉੱਥੇ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
हम लोग को 11 बजे रात को मोबाइल देख रहे थे तो आवाज किया, आवाज किया तो हम लोग आके देखे कि ट्रेन पलट गया है।
तो भीड़ लग गई?
हाँ, पूरा पब्लिक जमा हो गया फिर।
फिर क्या समझ?
लोग को क्या समझ आया, देखे कि ट्रेन उधर पलट गया है। फिर पुलिसकर्मी था दो तीन। क्या बोले? आठ बोगी।
आदमी बाहर?
हाँ, आठ बोगी बाहर आया।
पटरी बाहर।
इधर उधर सब फेंका गया था। फिर आया दूसरा ट्रेन, रात को ले गया वो।
कितना देर से यातायात बाधित है?
क्या बोले सर?
कितना देर से यातायात ट्रेन में?
ये 7-8 घंटा से।